ਸੱਤ ਸਾਲਾਂ ਦੀ ਸੀਗੀ ਜਦੋਂ ਉਹ ਝਾੜੂ ਪੋਚੇ ਲਾਉਂਦੀ, ਸਾਰਾ ਦਿਨ ਉੱਥੇ ਡਿਊਟੀ ਨਿਭਾਉਂਦੀ। ਉਹ ਸੱਤ ਅੱਠ ਸਾਲ ਦੀ ਬੱਚੀ ਹਵਸ ਦਾ ਸ਼ਿਕਾਰ ਬਣਾਉਂਦਾ ਆਪਣੀ ਦਾ। ਉਹ ਦਰਿੰਦੇ ਲੋਕਾਂ ਦੀ ਹਵਸ ਦਾ ਸ਼ਿਕਾਰ ਹੁੰਦੀ ਰੋਸ਼ਨੀ ਬਾਰਾਂ ਸਾਲਾਂ ਦੀ ਉਮਰ 'ਚ ਪ੍ਰੈਗਨੈਂਟ ਹੋ ਗਈ ਸੀ। ਸਵਾ ਅੱਠ ਮਹੀਨਿਆਂ ਦੀ ਪ੍ਰੈਗਨੈਂਟ ਰੋਸ਼ਨੀ ਦਰਦ ਦੇ ਨਾਲ ਤੜਫਦੀ ਤੇ ਲੋਕ ਉੱਥੋਂ ਦੀ ਲੰਘਦੇ, ਤਮਾਸ਼ਬੀਨ ਦੇਖਦੇ।
ਅੱਡਾ ਰੇਲਵੇ ਸਟੇਸ਼ਨ ਗੇਟ ਨੰਬਰ ਇੱਕ ਦੇ ਬਿਲਕੁਲ ਸਾਹਮਣੇ ਇੱਕ ਸੋਲਾਂ ਸਤਾਰਾਂ ਸਾਲ ਦੀ ਕੁੜੀ ਮੈਂਟਲੀ ਤੌਰ ਤੇ ਡਿਸਟਰਬ ਲੱਗਦੀ ਹੈ ਤੇ ਮਨੁੱਖਤਾ ਦੀ ਸੇਵਾ ਵਾਲਿਆਂ ਨੂੰ ਬੇਨਤੀ ਹੈ ਕਿ ਆ ਕੇ ਥੋੜਾ ਜਿਹਾ ਹੈਲਪ ਕਰੋ ਇਹਦੀ।
ਵਾਹਿਗੁਰੂ ਸੱਚਾ ਪਾਤਸ਼ਾਹ ਮੇਰੇ ਕੰਨ ਤੰਦਰੁਸਤੀਆਂ ਬਖਸ਼ਿਓ। ਦੇਖੋ ਜੀ, ਨਿੱਕੇ ਨਿੱਕੇ ਹੱਥ ਵਾਹਿਗੁਰੂ ਜੀ ਨੇ ਕਿੱਦਾਂ ਇਹ ਬੱਚੀ ਨੂੰ ਕਿਵੇਂ ਸਾਡੇ ਕੋਲ ਇੱਥੇ ਤੱਕ ਭੇਜਿਆ, ਕਿਵੇਂ ਇਹਦੀ ਮੰਮੀ ਨਿੱਕੀ ਜੀ ਖੁਦ ਤੇਰਾਂ ਸਾਲਾਂ ਦੀ ਹੈ ਹਜੇ ਇਸ ਦੁਨੀਆ ਤੇ ਆਈ ਆ। ਉਹ ਘਟੀਆ ਦਰਿੰਦੇ ਲੋਕਾਂ ਦੀ ਹਵਸ ਦੀ ਸ਼ਿਕਾਰ ਹੁੰਦੀ ਰਹੀ ਉਹ ਬੱਚੀ ਵਿਚਾਰੀ, ਜਿਹਦੇ ਸਿਰ ਤੋਂ ਉਹਦੇ ਬਾਪ ਦਾ ਸਾਇਆ ਵੀ ਉੱਠ ਗਿਆ। ਤਿੰਨ ਭਰਾ ਸੀ ਉਹਦੇ, ਤਿੰਨ ਭਰਾ ਵੀ ਉਹਦੇ ਚੱਲ ਬਸੇ ਤੇ ਮਾਂ ਮੈਂਟਲੀ ਅਪਸੈਟ ਹੋ ਗਈ। ਸੱਤ ਸਾਲਾਂ ਦੀ ਸੀਗੀ ਜਦੋਂ ਉਹ ਝਾੜੂ ਪੋਚੇ ਲਾਉਣ ਲੱਗ ਗਈ ਸੀ, ਰੋਸ਼ਨੀ ਉਹਦਾ ਨਾਂ। ਤੇ ਰੋਸ਼ਨੀ ਆਪਣੇ ਪਿੰਡ ਦੇ ਹੀ ਇੱਕ ਧਨਾਢ ਡਾਕਟਰ ਦੀ ਦੁਕਾਨ ਤੇ ਝਾੜੂ ਪੋਚਾ ਲਾਉਂਦੀ ਤੇ ਉਹ ਡਾਕਟਰ ਦੀ ਦੁਕਾਨ ਤੇ ਲੱਗਿਆ ਇੱਕ ਸਤੀਸ਼ ਬਾਬੂ, ਜਿਹੜਾ ਆ ਕੇ ਸ਼ਟਰ ਖੋਲਦਾ, ਡਾਕਟਰ ਦਾ ਕੰਪਾਊਂਡਰ। ਪਹਿਲਾਂ ਤਾਂ ਉਹ ਰੋਸ਼ਨੀ ਨੂੰ ਹਵਸ ਦਾ ਸ਼ਿਕਾਰ ਬਣਾਉਂਦਾ ਆਪਣੀ ਦਾ, ਫਿਰ ਉੱਥੇ ਝਾੜੂ ਪੋਚੇ ਲਾਉਂਦੀ, ਸਾਰਾ ਦਿਨ ਉੱਥੇ ਡਿਊਟੀ ਨਿਭਾਉਂਦੀ ਉਹ ਸੱਤ ਅੱਠ ਸਾਲ ਦੀ ਬੱਚੀ। ਸ਼ਾਮ ਨੂੰ ਜਦੋਂ ਫ੍ਰੀ ਹੋ ਕੇ ਘਰ ਜਾਂਦੀ ਉੱਥੋਂ ਡਿਊਟੀ ਤੋਂ, ਤਾਂ ਪਿੰਡ ਦੇ ਕੁਝ ਘਟੀਆ ਕਿਸਮ ਦੇ ਦਰਿੰਦੇ ਨਸ਼ੇੜੀ ਉਹਨੂੰ ਹਵਸ ਦਾ ਸ਼ਿਕਾਰ ਬਣਾਉਂਦੇ ਤੇ ਉਹ ਬੱਚੀ ਸੱਤ ਅੱਠ ਸਾਲ ਦੀ, ਜਿਹਨੂੰ ਸੋਝੀ ਵੀ ਨਹੀਂ ਸੀ ਚੰਗੇ ਮਾੜੇ ਦੀ, ਜਿਹਨੇ ਹਜੇ ਸਕੂਲ ਦੇ ਵਿੱਚ ਕਾਪੀਆਂ ਕਿਤਾਬਾਂ ਦੇ ਨਾਲ ਜੁੜਨਾ ਸੀ, ਕਲਮ ਦੇ ਨਾਲ ਜੁੜਨਾ ਸੀ, ਉਹ ਬੱਚੀ ਦਾ ਵਾਸਤਾ ਸਿੱਧਾ ਉਹਨਾਂ ਘਟੀਆ ਦਰਿੰਦੇ ਲੋਕਾਂ ਨਾਲ ਪਿਆ। ਤੇ ਉਹ ਸੱਤ ਸਾਲ ਤੋਂ ਅੱਠ ਸਾਲ, ਅੱਠ ਸਾਲ ਤੋਂ ਨੌਂ, ਨੌਂ ਤੋਂ ਦਸ, ਗਿਆਰਾਂ, ਬਾਰਾਂ, ਬਾਰਾਂ ਸਾਲ ਦੀ ਹੁੰਦੀ ਹੁੰਦੀ ਉਹ ਬੱਚੀ ਉਹ ਦਰਿੰਦੇ ਲੋਕਾਂ ਦੀ ਹਵਸ ਦਾ ਸ਼ਿਕਾਰ ਹੁੰਦੀ। ਮਾਂ ਇੰਨੀ ਅਪਸੈਟ ਹੋ ਗਈ ਸੀ, ਕਈ ਕਈ ਮਹੀਨੇ ਘਰੇ ਨਾ ਆਉਂਦੀ। ਇਹਦੇ ਡਾਕਟਰ ਤੋਂ, ਮਕਾਲ ਮਾਲਕ ਤੋਂ ਜਿਹਦੇ ਕੰਮ ਕਰਦੀ ਰੋਸ਼ਨੀ, ਉਹ ਤੋਂ ਪੈਸੇ ਲੈ ਜਾਂਦੀ, ਕਿਤੇ ਹਜ਼ਾਰ ਦੋ ਹਜ਼ਾਰ, ਕਿਤੇ ਅਯੁੱਧਿਆ ਚਲੇ ਜਾਂਦੀ, ਕਿਤੇ ਵਾਰਾਣਸੀ ਚਲੇ ਜਾਂਦੀ, ਕਿਤੇ ਕਿੱਥੇ, ਕਿਤੇ ਕਿੱਥੇ। ਤੇ ਉਹ ਰੋਸ਼ਨੀ ਝਾੜੂ ਪੋਚੇ ਲਾਉਂਦੀ ਲਾਉਂਦੀ ਦਾ ਪਤਾ ਨਹੀਂ ਲੱਗਿਆ ਕਦੋਂ ਉਹਦਾ ਪੇਟ ਦਿਖਣ ਲੱਗ ਗਿਆ। ਜਦੋਂ ਡਾਕਟਰ ਨੂੰ ਸਮਝ ਆਈ ਵੀ ਇਹ ਤਾਂ ਗਰਭਵਤੀ ਹੋ ਗਈ, ਇਹ ਤਾਂ ਪ੍ਰੈਗਨੈਂਟ ਹੋ ਗਈ ਆ, ਉਹਨੇ ਕੰਮ ਤੋਂ ਕੱਢਤਾ। ਉਹ ਸਤੀਸ਼ ਨੂੰ ਜਦੋਂ ਡਰ ਲੱਗਣ ਲੱਗਿਆ, ਜਦੋਂ ਉਹਦਾ ਨਾਂ ਲਾਉਣ ਲੱਗੀ ਰੋਸ਼ਨੀ, ਤੇ ਉਹਨੇ ਤੇ ਪਿੰਡ ਦੇ ਕੁਝ ਮੁਸਟੰਡਿਆਂ ਨੇ ਰਲ ਕੇ ਦੋਨੇ ਮਾਵਾਂ ਧੀਆਂ ਨੂੰ ਪਿੰਡੋਂ ਚੱਕ ਕੇ ਟ੍ਰੇਨ ਦੇ ਵਿੱਚ ਬਿਠਾਇਆ, ਆਧਾਰ ਕਾਰਡ ਵੀ ਖੋਲ੍ਹੇ ਤੇ ਟ੍ਰੇਨ ਦੇ ਵਿੱਚ ਬਿਠਾ ਕੇ ਪੰਜਾਬ ਵੱਲ ਨੂੰ ਮੂੰਹ ਕਰਕੇ, ਜਾਂ ਖੁਦ ਆਪ ਖਨੀ ਨਾਲ ਆ ਕੇ ਛੱਡ ਗਏ ਜਾਂ ਇਕੱਲੀਆਂ ਹੀ ਆ ਗਈਆਂ, ਤਾਂ ਕਿਵੇਂ ਰੋਸ਼ਨੀ ਦੀ ਮੰਮੀ ਤੇ ਰੋਸ਼ਨੀ ਲੁਧਿਆਣੇ ਰੇਲਵੇ ਸਟੇਸ਼ਨ ਤੇ ਆ ਪਹੁੰਚਦੀਆਂ। ਪਹਿਲਾਂ ਵਿੱਚੋਂ ਕਾਫੀ ਟਾਈਮ ਦਿੱਲੀ ਬੈਠੀਆਂ ਰਹਿੰਦੀਆਂ, ਫਿਰ ਦਿੱਲੀਓਂ ਸਟੇਸ਼ਨ ਤੋਂ ਚੜ੍ਹਦੀਆਂ, ਲੁਧਿਆਣੇ ਆ ਉਤਰਦੀਆਂ। ਲੁਧਿਆਣੇ ਸਟੇਸ਼ਨ ਤੋਂ ਕੰਸਟਰਕਸ਼ਨ ਦਾ ਕੰਮ ਚੱਲਦਾ ਹੋਣ ਕਰਕੇ ਸ਼ਾਇਦ ਉੱਥੋਂ ਵੀ ਸਾਨੂੰ ਪਤਾ ਨਾ ਲੱਗਦਾ, ਅੰਦਰੋਂ ਅੰਦਰੀ ਕਿਤੇ ਵਾਪਸ ਕਿਸੇ ਪਾਸੇ ਨੂੰ ਚਲੇ ਜਾਂਦੀਆਂ। ਤਾਂ ਉਹਨਾਂ ਨੇ ਬਾਹਰ ਭੇਜਤਾ ਕੱਢ ਕੇ, ਤੇ ਬਾਹਰ ਪੁਲ ਦੇ ਥੱਲੇ ਪਈਆਂ ਦੋਨੋਂ ਮਾਵਾਂ ਧੀਆਂ ਤਿੰਨ ਦਿਨ ਲਗਾਤਾਰ ਫੁੱਟਪਾਥ ਤੇ ਗਰਮੀ ਧੁੱਪ, ਸਾਢੇ ਅੱਠ ਮਹੀਨਿਆਂ ਦੀ ਪ੍ਰੈਗਨੈਂਟ, ਸਵਾ ਅੱਠ ਮਹੀਨਿਆਂ ਦੀ ਪ੍ਰੈਗਨੈਂਟ ਰੋਸ਼ਨੀ ਦਰਦ ਦੇ ਨਾਲ ਤੜਫਦੀ ਤੇ ਲੋਕ ਉੱਥੋਂ ਦੀ ਲੰਘਦੇ ਤਮਾਸ਼ਬੀਨ ਦੇਖਦੇ। ਸਟੇਸ਼ਨ ਤੋਂ ਸਾਨੂੰ ਕਾਲ ਆਉਂਦੀ ਆ, ਕੋਈ ਵੀਡੀਓ ਬਣਾ ਕੇ ਭੇਜਦਾ, ਕੋਈ ਦੱਸਦਾ ਵੀ ਇੱਥੇ ਇੱਕ ਕੁੜੀ ਪਈ ਆ, ਉਹ ਪ੍ਰੈਗਨੈਂਟ ਆ, ਨਾਲ ਉਹਦੀ ਮਾਂ ਵਾ, ਉਹ ਅਪਸੈਟ ਆ। ਅਸੀਂ ਟੀਮ ਮੈਂਬਰ ਭੇਜਦੇ ਆ। ਕੁੜੀ ਦੀ ਮਾਂ ਵੀ ਕਹਿੰਦੀ ਆ ਵੀ ਨਹੀਂ, ਮੇਰੀ ਬੱਚੀ ਦੇ ਕੋਈ ਬੱਚਾ ਨਹੀਂ ਹੋਣ ਵਾਲਾ, ਢਿੱਡ ਸੁੱਜਿਆ ਹੋਇਆ, ਸੂਜਨ ਆ। ਤੇ ਅੰਸ਼ਿਕਾ ਦੀ ਮੰਮੀ ਰੋਸ਼ਨੀ ਵੀ ਇਹੀ ਗੱਲ ਕਹਿੰਦੀ ਆ ਵੀ ਨਹੀਂ, ਮੇਰੇ ਕੋਲ ਤਾਂ ਸੂਜਨ ਹੈ, ਮੇਰੇ ਕੋਲ ਕੁਝ ਨਹੀਂ ਪਤਾ।
ਅਸੀਂ ਜਾਂਦੇ ਹਾਂ, ਉੱਥੇ ਜਾ ਕੇ ਪੁੱਛਦੇ ਹਾਂ, ਰੋਸ਼ਨੀ, ਇਹ ਕੀ ਹੋਇਆ, ਤੇਰੇ ਬੱਚਾ ਹੋਣ ਵਾਲਾ? ਪਤਾ ਨਹੀਂ, ਪਤਾ ਨਹੀਂ। ਜੋ ਪੁੱਛਦੇ ਆ ਕੁਛ ਵੀ ਪਤਾ ਨਹੀਂ, ਜੋ ਵੀ ਗੱਲ ਕਰਦੇ ਆ ਪਤਾ ਨਹੀਂ। ਮੰਜੂ ਆਪਣੀ ਹੀ ਦੁਨੀਆ ਦੇ ਵਿੱਚ, मैं अयोध्या हूँ, अयोध्या गई हूँ, राम मंदिर है जे अमरनाथ जी, बाबा अमरनाथ जी है, अमरनाथ जी का रूप है मेरी बेटी के पेट में। ਬਸ ਇੱਦਾਂ ਦੀਆਂ ਗੱਲਾਂ ਕਰਦੀ ਰੋਸ਼ਨੀ ਦੀ ਮਾਂ। ਤੇ ਅਸੀਂ ਉੱਥੋਂ ਦੋਨਾਂ ਮਾਵਾਂ ਧੀਆਂ ਨੂੰ ਗੱਡੀ ਦੇ ਵਿੱਚ ਲੈ ਕੇ ਆਉਂਦੇ ਹਾਂ ਤੇ ਲਿਆ ਕੇ ਜਦੋਂ ਇਸ਼ਨਾਨ ਪਾਣੀ ਕਰਾ ਕੇ ਹਸਪੀਟਲ ਚੈੱਕਅਪ ਕਰਾਉਂਦੇ ਆ, ਡਾਕਟਰ ਫਿਜ਼ੀਕਲ ਚੈੱਕ ਕਰਦੇ ਆ, ਤਾਂ ਡਾਕਟਰ ਦੱਸਦੇ ਆ ਪ੍ਰੈਗਨੈਂਟ ਆ, ਬੱਚੀ ਦਾ ਟਾਈਮ ਨੇੜੇ ਆ। ਹਸਪੀਟਲ ਜਾ ਕੇ ਅਲਟਰਾਸਾਊਂਡ ਕਰਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਆਧਾਰ ਕਾਰਡ ਤੋਂ ਬਿਨਾਂ ਅਲਟਰਾਸਾਊਂਡ ਨਹੀਂ ਹੋ ਸਕਦੀ। ਸੰਸਥਾ ਦੀ ਲੈਟਰ ਪੈਡ ਲਗਾ ਕੇ ਅਲਟਰਾਸਾਊਂਡ ਕਰਾਉਂਦੇ ਆ ਤਾਂ ਪਤਾ ਲੱਗਦਾ ਤੇਤੀ ਵੀਕ ਦੀ ਪ੍ਰੈਗਨੈਂਟ ਆ ਰੋਸ਼ਨੀ। ਐਡਰੈਸ ਦੱਸਦੀਆਂ, ਪਿੰਡ ਦਾ ਨਾਮ ਦੱਸਦੀਆਂ ਦੋਨੋਂ ਮਾਵਾਂ ਧੀਆਂ। ਹੌਲੀ ਹੌਲੀ ਕਰਕੇ ਇੱਕ ਦਿਨ ਦੋ ਦਿਨ ਸਾਨੂੰ ਲੱਗ ਜਾਂਦੇ ਨਾਮ ਪੁੱਛਦਿਆਂ ਨੂੰ। ਪਿੰਡ ਪਹੁੰਚ ਕਰਦੇ ਨੇ ਸਾਡੇ ਟੀਮ ਦੇ ਮੈਂਬਰ ਅਸ਼ਵਨੀ ਜੀ ਪੁਲਿਸ ਰਾਹੀਂ। ਪਿੰਡ ਦੇ ਕਿਸੇ ਪੱਤਰਕਾਰ ਨਾਲ ਇੱਕ ਨਾਲ ਗੱਲ ਹੁੰਦੀ ਆ ਤਾਂ ਆਹ ਸਾਰੀ ਕਹਾਣੀ ਉਹ ਬਿਆਨ ਕਰਦਾ ਜਿਹੜੀ ਅਸੀਂ ਤੁਹਾਨੂੰ ਦੱਸ ਕੇ ਹਟੇ ਆ। ਰੋਸ਼ਨੀ ਦੀ ਤਾਈ ਉੱਥੇ ਲੈਣ ਵੀ ਗਈ ਡਾਕਟਰ ਕੋਲੇ ਉਹਨੂੰ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ, ਜਦੋਂ ਉਹਨੂੰ ਪਤਾ ਲੱਗਿਆ ਥੋੜ੍ਹਾ ਜਿਹਾ, ਤਾਂ ਡਾਕਟਰ ਦੀ ਵਾਈਫ ਕਹਿੰਦੀ ਇਹਦੇ ਵੱਲ ਸਾਡੇ ਪੈਸੇ ਗਏ ਹੋਏ ਆ ਐਡਵਾਂਸ ਅੱਠ ਹਜ਼ਾਰ ਰੁਪਈਆ, ਜਦ ਤੱਕ ਪੂਰਾ ਨਹੀਂ ਹੁੰਦਾ ਮੈਂ ਨਹੀਂ ਇਹਨੂੰ ਜਾਣ ਦਿੰਦੀ। ਪਰ ਜਦੋਂ ਹੀ ਉਹਨੂੰ ਪਤਾ ਲੱਗਿਆ ਵੀ ਇਹ ਤਾਂ ਪ੍ਰੈਗਨੈਂਟ ਹੋ ਗਈ, ਉਹਨੇ ਵੀ ਮਿੰਟ ਦੇ ਵਿੱਚ ਦੀ ਤਾਈ ਨੂੰ ਬਿਨਾਂ ਇਨਫੋਰਮ ਕੀਤੇ ਹੀ ਉਹਨੂੰ ਘਰ ਤੋਂ ਕੱਢਤਾ, ਕੰਮ ਤੋਂ ਕੱਢਤਾ। ਤੇ ਅੱਜ ਉਹ ਸਾਰੇ ਜ਼ੁਲਮੋ ਸਿਤਮ ਦੀ ਨਿਸ਼ਾਨੀ, ਉਹ ਸਾਰੇ ਘੋਰ ਅੰਧਕਾਰ, ਉਸ ਪਾਪ ਦੇ ਵਿੱਚ, ਉਸ ਦਰਿੰਦਗੀ ਦੇ ਵਿੱਚ, ਉਸ ਚਿੱਕੜ ਦੇ ਵਿੱਚ ਇੱਕ ਕਮਲ ਦਾ ਫੁੱਲ ਖਿੜਿਆ। ਅੱਜ ਉਹ ਕਮਲ ਦਾ ਫੁੱਲ ਖਿੜਿਆ ਸਾਡੀ ਅੰਸ਼ਿਕਾ ਦੇ ਰੂਪ 'ਚ। ਸਾਨੂੰ ਤਾਂ ਅਸੀਂ ਜਦੋਂ ਮੰਜੂ ਨੂੰ ਪੁੱਛਿਆ ਸੀ ਉਮਰ ਕਿੰਨੀ ਆ, ਤਾਂ ਉਹ ਵੀ ਪੰਦਰਾਂ ਸੋਲਾਂ ਸਾਲ ਕਹਿ ਰਹੀ ਸੀ ਤੇ ਰੋਸ਼ਨੀ ਨੂੰ ਤਾਂ ਪਤਾ ਹੀ ਨਹੀਂ ਸੀ ਮੇਰੀ ਉਮਰ ਕਿੰਨੀ ਆ। ਤਾਂ ਉਹਦੀ ਤਾਈ ਦੱਸਦੀ ਆ ਵੀ ਹਜੇ ਤੇਰਾਂ ਸਾਲਾਂ ਦੀ ਪੂਰੀ ਨਹੀਂ ਹੋਈ। ਉਹ ਦੱਸਦੀ ਆ ਵੀ ਇਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਜੰਮੀ ਸੀ, ਤਾਂ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਜੇ ਆਪਾਂ ਅੱਜ ਚੌਵੀ ਤੱਕ ਦੀ ਗੱਲ ਕਰੀਏ ਤਾਂ ਤੇਰਾਂ ਸਾਲ ਬਣਦੀ ਹੈ ਉਮਰ, ਤੇ ਬਾਰਾਂ ਸਾਲਾਂ ਦੀ ਉਮਰ 'ਚ ਪ੍ਰੈਗਨੈਂਟ ਹੋ ਗਈ ਸੀ ਰੋਸ਼ਨੀ। ਤੇ ਇਹ ਸਾਰੀ ਗੱਲ ਸਾਨੂੰ ਪਿੰਡ ਦਾ ਪੱਤਰਕਾਰ ਦੱਸਦਾ, ਪਿੰਡ 'ਚੋਂ ਪਤਾ ਕਰਕੇ ਸਾਰੀ ਗੱਲ। ਉਸ ਤੋਂ ਬਾਅਦ C W C child welfare committee ਦੇ ਨਾਲ ਸਾਡਾ ਸੰਪਰਕ ਹੁੰਦਾ। ਡਾਕਟਰ ਮਹਿਕ ਸਾਡੀ ਬਹੁਤ ਸਪੋਰਟ ਕਰਦੇ ਨੇ। ਉਹਨਾਂ ਨੂੰ ਅਸੀਂ ਦੱਸਦੇ ਹਾਂ ਵੀ ਇਹ ਬੱਚੀ ਤਾਂ ਤੇਰਾਂ ਸਾਲਾਂ ਦੀ ਹੋਈ ਹੈ, ਸਾਨੂੰ ਤਾਂ ਪਤਾ ਨਹੀਂ ਸੀ ਇੰਨੀ ਛੋਟੀ ਉਮਰ ਹੈ ਇਹਦੀ। ਤਾਂ ਫਿਰ ਜ਼ੀਰੋ ਐਫ ਆਈ ਆਰ ਕਰਾਉਣ ਲਈ ਜੱਦੋ ਜਹਿਦ ਸ਼ੁਰੂ ਹੁੰਦੀ ਆ। ਐਸ ਪੀ ਰਮਾਣਾ ਜੀ ਨੇ, ਜਿਹੜੇ ਚਾਈਲਡ ਵੈਲਫੇਅਰ ਸੁਸਾਇਟੀ ਲੁਧਿਆਣਾ ਦੇ ਇੰਚਾਰਜ, ਉਹ ਵੀ ਬਹੁਤ ਕੋਸ਼ਿਸ਼ ਕਰਦੇ ਆ ਵੀ ਮੁੱਲਾਂਪੁਰ ਦਾਖੇ ਥਾਣੇ 'ਚ ਜ਼ੀਰੋ ਐਫ ਆਈ ਆਰ ਹੋ ਜਾਵੇ, ਪਰ ਨਹੀਂ ਹੁੰਦੀ। ਜਿਹੜੇ ਇਲਾਕੇ 'ਚ ਹਸਪਤਾਲ ਪੈਂਦਾ ਜਿੱਥੇ ਰੋਸ਼ਨੀ ਦਾਖਲ ਸੀ, ਉੱਥੇ ਹੋ ਜਾਵੇ, ਉੱਥੇ ਵੀ ਨਹੀਂ ਹੁੰਦੀ। ਫਿਰ ਕਿਵੇਂ ਨਾ ਕਿਵੇਂ ਕਰਕੇ ਜਿੱਥੋਂ ਅਸੀਂ ਚੱਕ ਕੇ ਲੈ ਕੇ ਆਏ ਸੀ ਸਟੇਸ਼ਨ ਦੇ ਕੋਲੋਂ, ਉੱਥੇ ਕੋਤਵਾਲੀ ਦੇ ਵਿੱਚ ਸਿਰਫ ਇੱਕ ਡੀ ਡੀ ਆਰ ਕੱਟੀ ਜਾਂਦੀ ਆ। ਅੰਸ਼ਿਕਾ ਦਾ ਫਿਰ ਜਨਮ ਆ ਜਿਹੜਾ ਉਹ ਬਾਈ ਜੂਨ ਨੂੰ ਸਵੇਰੇ ਗਿਆਰਾਂ ਵੱਜ ਕੇ ਗਿਆਰਾਂ ਮਿੰਟ ਤੇ ਬੱਚੀ ਦਾ ਜਨਮ ਹੁੰਦਾ। ਤੇ ਸਵਾ ਗਿਆਰਾਂ ਸਾਨੂੰ ਕਾਲ ਆਉਂਦੀ ਆ ਵੀ ਰੋਸ਼ਨੀ ਦੇ ਪੇਟੋਂ ਬੱਚੀ ਨੇ ਜਨਮ ਲਿਆ। ਤੇ ਅਸੀਂ ਉੱਥੇ ਅਨਾਉਂਸ ਕਰਦੇ ਆ ਬਾਰਾਂ ਵਜੇ ਵੀ ਆਪਣੇ ਘਰ ਦੇ ਵਿੱਚ ਅੱਜ ਇੱਕ ਤੇਰਾਂ ਸਾਲ ਦੀ ਬੱਚੀ, ਜਿਹੜੀ ਖੁਦ ਬੱਚੀ ਸੀ, ਉਹ ਮਾਂ ਬਣੀ ਆ, ਪਰ ਉਹਦੇ ਪੇਟ ਚੋਂ ਇੱਕ ਬਹੁਤ ਸੋਹਣੀ ਨੰਨੀ ਮੁੰਨੀ ਬੱਚੀ ਨੇ ਜਨਮ ਲਿਆ, ਜਿਹਦਾ ਦੋ ਕਿਲੋ weight ਆ, ਬਿਲਕੁਲ ਤੰਦਰੁਸਤ ਆ, ਰਿਸ਼ਟ ਪੁਸ਼ਟ ਆ, ਨਾਰਮਲ ਡਿਲੀਵਰੀ ਹੋਈ ਆ। ਵੀ ਆਪਾਂ ਉਸ ਬੱਚੀ ਦਾ ਨਾਮ ਰੱਖਣਾ। ਮੈਂ ਆਪਣੀਆਂ ਧੀਆਂ ਜਿਹੜੀਆਂ ਸਾਡੇ ਸੁਪਨਿਆਂ ਦੇ ਘਰ ਵਿੱਚ ਬੱਚੀਆਂ ਤੇ ਸਮਰ ਕੈਂਪ ਦਾ ਹਿੱਸਾ ਸੀ, ਜਿਹੜੀਆਂ ਸਕੂਲ ਦੀਆਂ ਬੱਚੀਆਂ, ਉਹਨਾਂ ਨੂੰ ਸਾਰੀਆਂ ਨੂੰ ਅਸੀਂ ਕਹਿੰਦੇ ਹਾਂ ਵੀ ਸਾਰੀਆਂ ਆਪਣੇ ਵੱਲੋਂ ਇੱਕ ਇੱਕ ਨਾਮ ਲਿਖ ਕੇ ਪਰਚੀ ਸਾਨੂੰ ਦਿਓ, ਤਾਂ ਜੋ ਗੁਰਪ੍ਰੀਤ ਸਿੰਘ ਘੁੱਗੀ ਵੀਰ ਦੇ ਨਾਂ ਹੱਥੋਂ ਆਪਾਂ ਇਹ ਪਰਚੀ ਕਢਾਈਏ ਤੇ ਉਹ ਬੱਚੀ ਦਾ ਨਾਮ ਰੱਖੀਏ। ਉਹ ਪਰਚੀਆਂ ਸਾਰੀਆਂ ਇਕੱਤਰ ਕਰਕੇ ਇੱਕ ਬਾਕਸ ਦੇ ਵਿੱਚ, ਡੱਬੇ ਦੇ ਵਿੱਚ ਪਾਈਆਂ ਜਾਂਦੀਆਂ ਤੇ ਉਹਦੇ ਵਿੱਚੋਂ ਇੱਕ ਪਰਚੀ ਕੱਢ ਕੇ ਗੁਰਪ੍ਰੀਤ ਸਿੰਘ ਘੁੱਗੀ ਵੀਰ ਉਹਦੇ ਚੋਂ ਨਾਮ ਅਨਾਉਂਸ ਕਰਦੇ ਆ। ਉਹਦੇ ਵਿੱਚੋਂ ਨਾਮ ਨਿਕਲਦਾ ਅੰਸ਼ਿਕਾ। ਅੰਸ਼ ਇਸ ਦੁਨੀਆ ਦਾ ਅੰਸ਼ ਹੈ ਸਾਡੀ ਅੰਸ਼ਿਕਾ। ਤੇ ਉਸ ਟਾਈਮ ਫਿਰ ਅਸੀਂ ਇਹਦਾ ਨਾਮ ਅੰਸ਼ਿਕਾ ਕੌਰ ਦਰਜ ਕਰਾਉਂਦੇ ਆ ਹਸਪੀਟਲ ਦੇ ਵਿੱਚ ਜਾ ਕੇ। ਸਾਡੇ ਇੱਥੇ ਹਸਪੀਟਲ ਦਾ ਸਟਾਫ, ਸਾਡੇ ਡਾਕਟਰ ਸਾਹਿਬਾਨ ਚੌਵੀ ਘੰਟੇ ਉਹਨਾਂ ਦੀ ਨਿਗਰਾਨੀ 'ਚ, ਸਾਡਾ ਨਰਸਿੰਗ ਸਟਾਫ, ਬੱਚੀਆਂ ਦੀ ਨਰਸਿੰਗ ਸਟਾਫ ਦੀ ਡਿਊਟੀ ਬਦਲਦੀ ਰਹਿੰਦੀ ਆ।
ਹਰ ਟਾਈਮ ਇੱਕ ਮੈਂਬਰ ਅੰਸ਼ਿਕਾ ਨੂੰ ਇੱਥੇ ਦੇਖਦਾ, ਸੰਭਾਲਦਾ, ਕੱਪੜੇ ਚੇਂਜ ਕਰਾਉਣੇ, ਫੀਡ ਦੇਣੀ ਬੱਚੀ ਨੂੰ, ਕਿਉਂਕਿ ਡਾਕਟਰਾਂ ਦੇ ਮੁਤਾਬਕ ਉਹ ਤੇਰਾਂ ਸਾਲਾਂ ਦੀ ਮਾਂ, ਉਹ ਖੁਦ ਹਜੇ ਬੱਚੀ ਆ, ਉਹਦੀ ਫੀਡ ਆ ਜਿਹੜੀ ਉਹ ਦੇਣ ਤੋਂ ਸਾਨੂੰ ਡਾਕਟਰਾਂ ਵੱਲੋਂ ਮਨਾ ਕੀਤਾ ਗਿਆ ਸੀ, ਕਿਉਂਕਿ ਬਹੁਤ ਸਾਰੀਆਂ ਸਮੱਸਿਆਵਾਂ ਬੱਚੀ ਦੇ ਵਿੱਚ ਤਾਂ ਬੱਚੀ ਦੀ ਮਾਂ ਦੇ ਵਿੱਚ ਆ ਸਕਦੀਆਂ ਸੀ। ਸਰੀਰਕ ਸ਼ਮਤਾ ਵੀ ਇੰਨੀ ਹੈ ਨਹੀਂ ਵਿਚਾਰੀ ਦੀ ਵੀ ਉਹ ਆਪਣੀ ਬੱਚੀ ਨੂੰ ਫੀਡ ਕਰ ਸਕੇ। ਤੇ ਹੁਣ ਅਸੀਂ ਸੀ ਡਬਲਯੂ ਸੀ ਵੱਲੋਂ ਵੀ, ਚਾਈਲਡ ਵੈਲਫੇਅਰ ਕਮੇਟੀ ਵੱਲੋਂ ਵੀ ਕਾਉਂਸਲਿੰਗ ਕੀਤੀ ਗਈ ਬੱਚੀ ਦੀ। ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਰੋਸ਼ਨੀ ਨੂੰ ਸਕੂਲੇ ਪੜ੍ਹਨ ਲਾਇਆ ਜਾਵੇ। ਉਹਦੀ ਖੁਦ ਹਜੇ ਖਿਡੌਣਿਆਂ ਨਾਲ ਖੇਡਣ ਦੀ ਉਮਰ ਆ, ਉਹ ਇਸ ਬੱਚੀ ਨੂੰ ਕਿੱਦਾਂ ਪਾਲ ਸਕਦੀ ਹੈ? ਤੇਰਾਂ ਸਾਲਾਂ ਦੀ ਸਾਡੇ ਸਮਾਜ ਦੀ ਇੱਕ ਘਟੀਆ, ਸਾਡੇ ਸਮਾਜ ਦੀ ਇੱਕ ਦਰਿੰਦਗੀ ਦੇ ਕਾਰਨ ਬੱਚੀ ਮਾਂ ਤਾਂ ਬਣ ਗਈ ਆ, ਪਰ ਕੀ ਤੇਰਾਂ ਸਾਲਾਂ ਦੀ ਉਹ ਬੱਚੀ ਸਹੀ ਮਾਇਨਿਆਂ 'ਚ ਇੱਕ ਬੱਚੀ ਨੂੰ ਪਾਲ ਸਕਦੀ ਆ? ਇਹ ਬਹੁਤ ਸਾਰੇ ਤਜਰਬਿਆਂ ਤੋਂ ਸਾਨੂੰ C W C, child welfare committee ਦੇ ਬਹੁਤ ਸਾਰੇ ਮੈਂਬਰਾਂ ਨੇ, ਉਹਨਾਂ ਨੇ ਸਾਰਿਆਂ ਨੇ ਆਪਣੇ ਤਜਰਬਿਆਂ ਤੋਂ ਦੱਸਿਆ, ਜਿਹੜੇ ਬਾਲ ਘਰ ਚਲਾਉਂਦੇ ਨੇ ਉਹਨਾਂ ਨੇ ਤਜਰਬਿਆਂ ਤੋਂ ਦੱਸਿਆ ਵੀ ਇਸ ਤਰ੍ਹਾਂ ਦੇ ਕੇਸਾਂ ਦੇ ਵਿੱਚ ਜਿਹੜੀ ਬੱਚੀ ਖੁਦ ਹਜੇ ਨਿੱਕੀ ਜਿਹੀ ਬੱਚੀ ਹੋਵੇ, ਉਹ ਮਾਂ ਦਾ ਕਿਰਦਾਰ ਆ ਜਿਹੜਾ ਉਹ ਸਹੀ ਤਰੀਕੇ ਨਾਲ ਅਦਾ ਨਹੀਂ ਕਰ ਸਕਦੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਰੋਸ਼ਨੀ ਚੰਗੇ ਸਕੂਲ ਦੇ ਵਿੱਚ ਪੜ੍ਹਨ ਲੱਗ ਜਾਵੇ, ਉਹ ਆਪਣੇ ਜੀਵਨ ਨੂੰ ਹਜੇ ਕਿਤਾਬਾਂ ਨਾਲ ਜੋੜੇ, ਕਲਮ ਨਾਲ ਜੋੜੇ, ਤੇ ਅੰਸ਼ਿਕਾ ਵੀ ਜਿਹੜਾ ਆਪਣਾ ਜੀਵਨ ਆਉਣ ਵਾਲਾ ਕਿਸੇ ਚੰਗੇ ਸੇਫ ਹੱਥਾਂ ਦੇ ਵਿੱਚ ਬਤੀਤ ਕਰੇ। ਉਹ ਅੱਗੇ ਆਉਣ ਵਾਲਾ ਸਮਾਂ ਤੈਅ ਕਰੂਗਾ, ਉਹ ਆਉਣ ਵਾਲਾ ਵਕਤ ਤੈਅ ਕਰੂਗਾ। ਅੰਸ਼ਿਕਾ ਦੇ ਜੀਵਨ ਦੇ ਹਜੇ ਅਣਸੋਚੇ, ਅਣਸੁਲਝੇ, ਅਣਸਮਝੇ ਸਵਾਲ ਨੇ ਜਿਹੜੇ ਸਾਡੇ, ਉਹਨਾਂ ਦੇ ਕੀ ਜਵਾਬ ਹੋਣਗੇ, ਇਹ ਭਵਿੱਖ ਦੀ ਬੁੱਕਲ 'ਚ ਆ। ਪਰ ਅਸੀਂ ਆਪਣੇ ਵੱਲੋਂ ਪੂਰੀ ਤਨਦੇਹੀ ਦੇ ਨਾਲ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਸਾਡੀ ਧੀ ਰੋਸ਼ਨੀ ਵੀ ਪੜ੍ਹ ਲਿਖ ਕੇ ਚੰਗੀ ਇਨਸਾਨ ਬਣ ਸਕੇ ਤੇ ਰੋਸ਼ਨੀ ਦੀ ਜਿਹੜੀ ਇਹ ਬੇਟੀ ਆ, ਅੰਸ਼ਿਕਾ, ਇਹ ਵੀ ਪੜ੍ਹ ਲਿਖ ਕੇ ਇੱਕ ਸਾਡੇ ਸਮਾਜ ਨੂੰ, ਸਾਡੇ ਸਮਾਜ ਦੀ ਕੌੜੀ ਤੇ ਸੌੜੀ ਸੋਚ ਨੂੰ ਸ਼ੀਸ਼ਾ ਦਿਖਾ ਸਕੇ, ਪੜ੍ਹ ਲਿਖ ਕੇ ਵੱਡੀ ਅਫਸਰ ਬਣ ਸਕੇ, ਆਪਣੇ ਜੀਵਨ ਨੂੰ ਇਸ ਦੇਸ਼ ਦੇ ਤੇ ਸਮਾਜ ਦੇ ਸਮਾਜ ਭਲਾਈ ਦੇ ਕੰਮਾਂ 'ਚ ਲਾ ਸਕੇ। ਇਹ ਸਾਡੀ ਕੋਸ਼ਿਸ਼ ਰਹੂਗੀ। ਅਰਦਾਸ ਕਰਿਓ, ਦੁਆ ਕਰਿਓ, ਅਰਦਾਸ ਕਰਿਓ, ਸਾਡੇ ਸਮਾਜ 'ਚ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਨੂੰ ਦੇਖਣ ਨੂੰ ਨਾ ਮਿਲਣ। ਸਾਨੂੰ ਤੇਤੀ ਕਰੋੜ ਦੇਵੀ ਦੇਵਤਿਆਂ ਦੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਘਿਨਾਉਣੇ, ਇਸ ਤਰ੍ਹਾਂ ਦੇ ਸਹੀ ਇੱਕ ਲਫ਼ਜ਼ ਨਹੀਂ ਮਿਲ ਰਿਹਾ ਐਕਸਪਲੇਨ ਕਰਨ ਲਈ ਵੀ ਇਹਨਾਂ ਤਸਵੀਰਾਂ ਨੂੰ, ਇੱਦਾਂ ਦੇ ਹਾਲਾਤਾਂ ਦੀਆਂ ਤਸਵੀਰਾਂ ਨੂੰ, ਇਹਨਾਂ ਗੱਲਾਂ ਨੂੰ ਸਾਨੂੰ ਤੁਹਾਡੇ ਤੱਕ ਲਿਆਉਣ ਦੀ ਕਦੇ ਲੋੜ ਹੀ ਨਾ ਪਵੇ, ਇੱਦਾਂ ਦੇ ਦੁਖਾਂਤ ਵਾਪਰਨ ਹੀ ਨਾ ਕਦੇ। ਅਰਦਾਸ ਕਰਿਓ, ਦੁਆ ਕਰਿਓ, ਸੋਚਿਓ, ਆਲੇ ਦੁਆਲੇ ਨਿਗਾਹ ਰੱਖਿਓ, ਕਿਤੇ ਤੁਹਾਡੇ ਆਂਢ ਗੁਆਂਢ ਕੋਈ ਰੋਸ਼ਨੀ ਤਾਂ ਨਹੀਂ, ਕੋਈ ਤੁਹਾਡੇ ਆਂਢ ਗੁਆਂਢ ਕੋਈ ਦਰਿੰਦੇ ਤਾਂ ਨਹੀਂ ਜਿਹੜੇ ਰੋਸ਼ਨੀ ਵਰਗੀਆਂ ਧੀਆਂ ਦੀ ਇੱਜ਼ਤ ਨੂੰ ਤਾਰ-ਤਾਰ ਕਰਦੇ ਹੋ। ਐਡਰੈਸ ਅਸੀਂ ਡਿਸਕਲੋਜ਼ ਨਹੀਂ ਕਰਾਂਗੇ ਇਹਨਾਂ ਦਾ ਵੀ ਕਿੱਥੋਂ ਦੇ ਰਹਿਣ ਵਾਲੇ ਸੀ ਰੋਸ਼ਨੀ ਤੇ ਰੋਸ਼ਨੀ ਦੇ ਮੰਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।